ਵੱਲੋਂ ਕਰਵਾਏ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਦੱਸ ਦਈਏ, ਵਾਰਡ ਨੰਬਰ 2 ਦੇ ਅਨੰਦਪੁਰ ਰੜਾ ਇਲਾਕੇ ਵਿੱਚ ਪਿਛਲੇ ਕਰੀਬ 5 ਸਾਲ ਤੋਂ ਲਾਈਟਾਂ ਦੀ ਸਮੱਸਿਆ ਦੇ ਨਾਲ ਲੋਕ ਦੁਖੀ ਸਨ ਤੇ ਹੁਣ ਪਾਰਸ਼ਦ ਰਜਨੀ ਮਨਹਾਸ ਵੱਲੋਂ ਉਹਨਾਂ ਦੇ ਪ੍ਰਯਾਸਾਂ ਸਦਕਾ ਹੀ ਵਾਰਡ ਨੰਬਰ 2 ਦੇ ਲੋਕਾਂ ਦੇ ਲਈ ਟਰਾਂਸਫਾਰਮਰ। ਪਠਾਨਕੋਟ ਦੇ ਵਾਰਡ ਨੰਬਰ 2 ਤੋਂ ਪਾਰਸ਼ਦ ਰਜਨੀ ਮਨਹਾਸ ਵੱਲੋਂ ਲਗਾਤਾਰ ਵਾਰਡ ਦੇ ਜਿੱਥੇ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਤੇ ਉੱਥੇ ਹੀ ਲੋਕਾਂ ਵੱਲੋਂ ਵੀ ਉਹਨਾਂ ਵੱਲੋਂ ਕਰਵਾਏ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਦੱਸ ਦਈਏ, ਵਾਰਡ ਨੰਬਰ 2 ਦੇ ਅਨੰਦਪੁਰ ਰੜਾ ਇਲਾਕੇ ਵਿੱਚ ਪਿਛਲੇ ਕਰੀਬ 5 ਸਾਲ ਤੋਂ ਲਾਈਟਾਂ ਦੀ ਸਮੱਸਿਆ ਦੇ ਨਾਲ ਲੋਕ ਦੁਖੀ ਸਨ ਤੇ ਹੁਣ ਪਾਰਸ਼ਦ ਰਜਨੀ ਮਨਹਾਸ ਵੱਲੋਂ ਉਹਨਾਂ ਦੇ ਪ੍ਰਯਾਸਾਂ ਸਦਕਾ ਹੀ ਵਾਰਡ ਨੰਬਰ 2 ਦੇ ਲੋਕਾਂ ਦੇ ਲਈ ਟਰਾਂਸਫਾਰਮਰ ਵਾਰਡ ਦੇ ਵਿੱਚ ਲਗਵਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਵਾਰਡ ਦੇ ਲੋਕ ਜਿਹੜੇ ਨੇ ਪਾਰਸ਼ਦ ਦੀ ਧੰਨਵਾਦ ਕਰ ਰਹੇ ਨੇ ਤੇ ਉਹਨਾਂ ਦੀ ਸ਼ਲਾਘਾ ਵੀ ਕਰ ਰਹੇ ਨੇ। ਦੱਸ ਦਈਏ, ਉਹਨਾਂ ਦਾ ਕਹਿਣਾ ਹੈ ਕਿ ਲੰਬੇ ਚਿਰ ਤੋਂ ਹੀ ਇਹ ਸਮੱਸਿਆ ਉਹਨਾਂ ਨੂੰ ਪੇਸ਼ ਆ ਰਹੀ ਸੀ ਤੇ ਪਾਰਸ਼ਦ ਰਜਨੀ ਮਨਹਾਸ ਨੇ ਇਸ ਦਾ ਹੱਲ ਕਰਵਾਇਆ ਤੇ ਉੱਥੇ ਹੀ ਪਾਰਸ਼ਦ ਨੇ ਦੱਸਿਆ ਹੈ ਕਿ ਵਾਰਡ ਦੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਲਗਾਤਾਰ ਇਸ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਇਸ ਦੇ ਵਿੱਚ ਸਮੱਸਿਆ ਆ ਰਹੀ ਹੈ ਤੇ ਉਹਨਾਂ ਨੇ ਇਸ ਬਾਰੇ ਵਿਭਾਗ ਨੂੰ ਲਿਖਿਆ, ਜਿਸ ਤੋਂ ਬਾਅਦ ਵਿਭਾਗ ਵੱਲੋਂ ਲੋਕਾਂ ਦੀ ਸਮੱਸਿਆ ਨੂੰ ਸਮਝਦੇ ਹੋਏ ਟਰਾਂਸਫਾਰਮਰ ਵਾਰਡ ਦੇ ਵਿੱਚ ਲਗਵਾ ਦਿੱਤਾ ਗਿਆ ਤੇ ਲੋਕਾਂ ਦੀ ਸਮੱਸਿਆ ਨੂੰ ਦੂਰ ਕੀਤਾ ਗਿਆ। ਇਸ ਤੋਂ ਇਲਾਵਾ ਇਸ ਮੌਕੇ ਤੇ ਪਾਰਸ਼ਦ ਅਤੇ ਵਾਰਡ ਦੇ ਲੋਕਾਂ ਦਾ ਪਾਰਸ਼ਦ ਦੇ ਬਾਰੇ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਹ ਖਬਰ।
ਮੇਰਾ ਨਾਮ ਜਬਰ ਰਾਮ ਹੈ ਜੀ, ਮੈਂ ਰਿਟਾਇਰ ਹਾਂ, ਰਿਟਾਇਰ ਇੰਸਪੈਕਟਰ ਔਰ ਮੁਹੱਲਾ ਰੜਾ, ਵਾਰਡ ਨੰਬਰ 2। ਇਹ ਲੱਗ ਗਿਆ ਜੀ, ਸਦਕੇ ਜਾਵਾਂ ਮੈਂ, ਠਾਕੁਰ ਮਨਵਾਸ ਸਿੰਘ ਦੀ ਲੜਕੀ ਜਿਹੜੀ ਹੈ ਆਪਣੀ ਮਨਹਾਸ, ਉਹਨਾਂ ਨੇ ਜਿਹੜਾ ਵਾਅਦਾ ਕੀਤਾ ਹੈ ਆਪਣੇ ਪਿਓ ਵਾਂਗ ਲੇਖਾ ਪੂਰਾ ਕਰ ਦਿੱਤਾ ਸੀ। ਅੱਜ ਜਿਹੜਾ ਲੋਕੀ ਜਿਹੜੇ ਸੁੱਖ ਜਿਹੜਾ ਹੈ ਬਿਜਲੀ ਦਾ, ਜਿਹੜੇ ਅਗਲੇ ਕੱਟ ਭਲੇ ਭਲੇ ਲੱਗਦੇ ਸਨ, ਉਹ ਤੋਂ ਨਿਜਾਤ ਮਿਲ ਗਈ ਹੈ। ਇਹਨਾਂ ਨੇ ਸਭ ਦੇ ਵਾਸਤੇ ਕੀਤਾ, ਇੱਕ ਆਪਣੇ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਖਾਸ ਉਹਦੇ ਵਾਸਤੇ, ਸਭ ਦੇ ਵਾਸਤੇ, ਪਿੰਡ ਵਾਸੀਆਂ ਵਾਸਤੇ, ਸਭ ਦੇ ਵਾਸਤੇ ਕੀਤਾ। ਕਿਆ ਗਰੀਬ ਹੈ, ਕਿਆ ਅਮੀਰ ਹੈ, ਉਹਨਾਂ ਦੀ ਨਜ਼ਰ 'ਚ ਸਾਰੇ ਇੱਕੋ ਨੇ। ਹਾਂ, ਮੁਹੱਲਾ ਸਾਰਾ ਜੀ ਐਮਸੀ ਜਿਹੜੀ ਰਜਨੀ ਹੈ, ਉਹਦਾ ਧੰਨਵਾਦ ਕਰਦਾ ਹੈ। ਬਹੁਤ ਅੱਛਾ, ਪਿਤਾ ਵਾਂਗ ਲੇਖਾ ਉਹ ਵਾਅਦਾ ਜਿਹੜਾ ਕਰਦੀ ਹੈ, ਉਹ ਪੂਰਾ ਕਰਦੀ ਹੈ।
ਤੇ ਭਾਜੀ, ਅਸੀਂ ਹਰ ਕਿਸੇ ਦਿਨ ਨੂੰ ਕਿਹਾ, ਕਿਸੇ ਨੇ ਸਾਡੀ ਸਮੱਸਿਆ ਹੱਲ ਨਹੀਂ ਕੀਤੀ। ਦੀਦੀ ਕੋਲ ਗਏ, ਪੰਨਾ ਭਾਜੀ ਕੋਲ ਗਏ, ਭਾਟੀਏ ਕੋਲ ਗਏ, ਉਹਨਾਂ ਨੇ ਸਾਡੀ ਸਮੱਸਿਆ ਹੱਲ ਕੀਤੀ। ਸਾਨੂੰ ਦਿਨ ਰਾਤ ਜਿਸਲੇ ਵੀ ਕਹਿਣਗੇ, ਅਸੀਂ ਉਹਦੇ ਲਈ ਖੜੇ ਹਾਂ, ਹਾਜ਼ਰ ਹਾਂ। ਹੋਰ ਵੀ ਦਿਨ ਜਾਈਏ, ਰਾਤ ਜਾਈਏ, ਇੱਜ਼ਤ ਮਾਣ ਪੂਰਾ, ਔਰ ਦਿਨ ਰਾਤ ਸਾਡੇ ਨਾਲ ਮਿਹਨਤ ਕਰਦੇ ਆ, ਆਪਾਂ ਉਹਦੇ ਨਾਲ ਖੜੇ ਹਾਂ।
ਮੇਰਾ ਨਾਮ ਹੈ ਮਮਤਾ ਔਰ ਵਾਰਡ ਨੰਬਰ ਹੈ 2।
ਲੰਬੇ ਸਮੇਂ ਤੋਂ ਇੱਥੇ ਸਮੱਸਿਆ ਸੀਗੀ ਲਾਈਟ ਦੀ, ਤਾਂ ਹੁਣ ਟਰਾਂਸਫਾਰਮਰ ਜਿਹੜਾ ਲੱਗ ਗਿਆ।
4 ਸਾਲ ਤੋਂ ਬਹੁਤ ਸਮੱਸਿਆ ਸੀ। ਅਸੀਂ ਤੇ ਬਹੁਤ ਮਤਲਬ ਕਿ ਗਰਮੀ 'ਚ ਪਰੇਸ਼ਾਨ ਸੀ, ਤੇ ਹੁਣ ਸਾਡੀ ਸਮੱਸਿਆ ਹੱਲ ਹੋਈ ਹੈ। ਦੀਦੀ ਦੇ ਕੋਲ ਗਏ ਅਸੀਂ ਤਿੰਨ ਚਾਰ ਵਾਰੀ, ਤੇ ਉਹਨਾਂ ਨੇ ਸਾਡੀ ਸੁਣੀ ਹੈ, ਤੇ ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਕਿ ਸਾਡੀ ਉਹਨਾਂ ਨੇ ਰਿਕੁਐਸਟ ਮੰਨੀ ਹੈਗੀ ਆ। ਹਾਂਜੀ, ਉਹਦਾ ਹੀ ਹੈ ਕੰਮ। ਹੋਰ ਇਹ ਭਈਆ 4-5 ਸਾਲ ਤੋਂ ਹੈ।
ਉਹ ਕਿੰਨੀ ਦੇਰ ਤੋਂ ਹੈ? 5 ਸਾਲ ਦੀ।
5 ਸਾਲ ਦੀ ਸਮੱਸਿਆ ਹੈ, ਸਾਡੀ ਕੋਈ ਨਹੀਂ ਸੁਣਦਾ ਹੈਗਾ ਸੀ। ਅਸੀਂ ਬਹੁਤ ਜਗ੍ਹਾ ਤੇ ਜਾ ਕੇ ਦੇਖ ਲਿਆ।
ਬੋਰਡ ਸਿਸਟਮ ਦੀ ਵਜ੍ਹਾ ਨਾਲ ਸਾਡਾ ਬਿਜਲੀ ਵਿਭਾਗ 'ਚ ਕਾਰਵਾਈ ਚੱਲਦੀ ਗਈ ਔਰ ਪਰਸੋਂ ਇਹ ਜਿਹੜਾ ਦਿਨ ਸਾਡੇ ਵਾਰਡ 'ਚ ਬਹੁਤ ਅੱਛਾ ਦਿਨ ਸੀ, ਜਿਹੜਾ ਕਿ ਸਾਡੇ ਵਾਰਡ ਵਿੱਚ ਟਰਾਂਸਫਾਰਮਰ ਲੱਗ ਗਿਆ।
ਤੇ ਹੁਣ ਜਿਹੜੀ ਲੋਕਾਂ ਨੂੰ ਕੋਈ ਸਮੱਸਿਆ ਕੁਛ ਆ ਰਹੀ ਹੈ ਲਾਈਟ ਦੀ ਹਜੇ ਵੀ ਥੋੜੀ?